ਹਾਂਜੀ ਭਾਈ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਸੁਖਵਿੰਦਰ ਸਿੰਘ ਸੁੱਖਾ, ਪ੍ਰੋਪਰਟੀ ਡੀਲਰ।
ਹਾਂ, ਕੰਮ ਕੀ ਕਰਦੇ ਜੀ?
ਕੰਮ ਪ੍ਰਾਪਰਟੀ ਦਾ ਕਰਦੇ ਨਾਲ ਬਾਈ ਦਾ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮੱਲੋ ਵਾਲੀ ਆ, ਬਦਰਾਮਪੁਰ। ਮੈਂ ਸਾਬਕਾ ਸਰਪੰਚ ਹਾਂ।
ਹਾਂਜੀ, ਤੇ ਅੱਜ ਜਿਹੜੀ ਘਟਨਾ ਵਾਪਰੀ ਗੋਲੀ ਚੱਲਣ ਦੀ ਤੁਹਾਡੇ ਦਫ਼ਤਰ ਦੇ ਉੱਪਰ, ਇਹਦੇ ਸੰਬੰਧ ਵਿੱਚ ਕੀ ਕਹਿਣਾ?
ਇਹਦੇ ਸੰਬੰਧ ਵਿੱਚ ਭਾਈ ਤੋਂ 7, 8, 10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਆਉਂਦੀਆਂ ਵੀ ਸਾਨੂੰ 50 ਲੱਖ ਰੁਪਈਆ ਦਿਓ, ਵੀ ਮੈਂ ਬੋਲਦਾ ਬਿੱਲਾ, ਬੋਲਦਾ ਬਿੱਲਾ ਮਾਗਾ। ਪਹਿਲਾਂ ਗੋਪੀ ਦੇ ਨਾਂ ਤੋਂ ਆਉਂਦੀਆਂ ਰਹੀਆਂ, ਗੋਪੀ ਗੈਂਗ ਦੇ ਨਾਂ ਤੋਂ ਫੋਨ ਆਉਂਦੇ ਰਹੇ। ਉਹਨਾਂ ਦੀ ਰਿਕਾਰਡਿੰਗਾਂ ਵੀ ਅਸੀਂ SHO ਸਾਹਿਬ ਨੂੰ ਦੇ ਕੇ ਆਏ ਹਾਂ ਅਤੇ ਦਰਖਾਸਤ ਵੀ ਲਿਖਾਈ ਆ। ਅੱਜ ਅਸੀਂ ਵੀ ਪਠਾਨਕੋਟ ਦੇ ਕੰਮ ਗਏ ਸੀ ਆਪਣੇ ਅਤੇ ਬੱਚੇ ਘਰ ਹੀ, ਦਫ਼ਤਰ ਕੋਈ ਨਹੀਂ ਹੈਗਾ, ਅਤੇ ਸਾਨੂੰ ਉੱਥੇ ਪਤਾ ਲੱਗਾ ਵੀ ਘਰੋਂ ਗੁਆਂਢੀਆਂ ਨੇ ਦੱਸਿਆ ਵੀ ਤੁਹਾਡੇ ਦਫ਼ਤਰ ਦੇ ਗੋਲੀਆਂ ਚਲਾ ਗਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਦੋ ਗੋਲੀਆਂ ਚੱਲੀਆਂ, ਇੱਕ ਗੋਲੀ ਉਹਨਾਂ ਦੀ ਖਨੀ ਉੱਥੇ ਡਿੱਗ ਪਈ ਖਨੀ ਉਸ ਤਰ੍ਹਾਂ ਹੀ। ਅਸੀਂ ਤਾਂ ਹੁਣੇ ਆਉਣ ਡਏ ਆ ਜੀ।
ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ?
ਨਹੀਂ, ਕੋਈ ਨਹੀਂ ਮੌਜੂਦ ਨਹੀਂ।
ਦਫ਼ਤਰ ਦੇ ਆਰ ਪਾਰ ਗੱਡੀ ਲੱਗੀ?
ਆਰ ਪਾਰ ਵੱਜੀ, ਹਾਂਜੀ।
ਤੇ ਜਿਹੜੇ ਤੁਸੀਂ ਪੁਲਿਸ ਨੂੰ ਜਿਹੜਾ ਇਨਫੋਰਮ ਕੀਤਾ, ਉਹਦੇ ਵਿੱਚ ਪੁਲਿਸ ਨੇ ਤੁਹਾਡੇ ਕੋਈ
ਪੁਲਿਸ ਕਹਿੰਦੇ ਆ ਜੀ ਬੰਦੇ ਫੜਨ ਡਏ ਆ, ਫੜੇ ਆ ਉਹ ਅੱਜ ਅਜੇ ਕੋਈ ਸਾਨੂੰ।
ਹੁਣ ਤੁਸੀਂ ਕੀ ਇਨਸਾਫ ਚਾਹੁੰਦੇ ਜੀ?
ਅਸੀਂ ਇਹੋ ਚਾਹੁੰਦੇ ਆ ਵੀ ਜਿਹੜੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਫੜ ਕੇ ਤੇ ਜੇਲ੍ਹਾਂ ਦੇ ਪਿੱਛੇ ਸੁੱਟਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ। ਵੇਖੋ ਜੀ, ਪਿਛਲੇ ਥੋੜ੍ਹੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਆ ਜੀ, ਘੁਮਾਣੀ ਬਹੁਤ ਮਸ਼ਹੂਰ ਦੁਕਾਨ ਵਾ ਕੱਪੜੇ ਦੀ, ਗੋਲ ਹੱਟੀ, ਚੰਗੇ ਵਧੀਆ ਭਲੇ ਮਾਨਸ ਵਪਾਰੀ ਆ, ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ। ਉਹ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਆਉਣ ਡਈਆਂ। ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ। ਰੁਜ਼ਗਾਰ ਪੰਜਾਬ 'ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਿੱਦਾਂ ਇੱਦਾਂ ਤਾਂ ਬਾਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਗੀਆਂ, ਧਮਕੀਆਂ ਦੇਣਗੇ, ਲੁੱਟਾਂ ਖੋਹਾਂ ਹੋਣਗੀਆਂ। ਕਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਹੀ ਕਾਰੋਬਾਰ ਕਰਕੇ ਦਈਏ, ਇੱਥੇ ਕੀ ਕਰਨਾ? ਅਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਅਤੇ ਜਿਹੜਾ ਆਹ ਵਾਧਾ ਜਿਹੜਾ ਜਾਣ ਡਿਆ ਕੰਮ ਲੁੱਟਾਂ ਖੋਹਾਂ ਦਾ, ਇਹ ਬੰਦ ਹੋਣਾ ਚਾਹੀਦਾ ਜੀ।
ਪੁਲਿਸ ਦੀ ਕਾਰਗੁਜ਼ਾਰੀ ਕਿਸ
ਪੁਲਿਸ ਦੀ ਕਾਰਗੁਜ਼ਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮ ਹੀ ਥੋੜ੍ਹੇ ਆ ਥਾਣੇ ਦੇ ਵਿੱਚ, ਜਿੰਨੇ ਜੋਗੇ ਹੈਗੇ ਵਿਚਾਰੇ ਕਰੀ ਜਾਣ ਡੇ ਆ ਜੀ। ਅਤੇ ਵੱਧ ਤੋਂ ਵੱਧ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਇਹਨਾਂ ਦਾ ਨੱਥ ਪਾਈ ਜਾਵੇ।